ਪ੍ਰੋਫੈਸਰ ਸਾਹਿਬ ਸਿੰਘ ਜੀ ਜੀਵਨ ਬਰਤਾਂਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿੱਚ ਲਿਖਦੇ ਨੇ, ਪਰ ਪਿਆਰੇ ਨੂੰ ਯਾਦ ਕਰ ਕਰਕੇ ਪਿਆਰ ਦੀ ਬਰਕਤ ਦੇ ਨਾਲ ਸਿਮਰਨ ਕਰਨ ਵਾਲੇ ਦੇ ਅੰਦਰ ਦੋ ਤਰ੍ਹਾਂ ਦਾ ਨਵਾਂ ਜੀਵਨ ਪੈਦਾ ਹੁੰਦਾ ਹੈ, ਜ਼ਾਤੀ ਪਵਿੱਤਰਤਾ ਤੇ ਖਲਕਤ ਨਾਲ ਪਿਆਰ। ਇਹ ਭਗਤੀ ਕਰਨ ਵਾਲੇ ਵਾਸਤੇ, ਨਾਮ ਸਿਮਰਨ ਬੰਦਗੀ ਭਾਵਨਾ ਵਾਲਿਆਂ ਵਾਸਤੇ ਬਹੁਤ ਜ਼ਰੂਰੀ ਹੈ। ਪਹਿਲੀ ਚੀਜ਼, ਸਾਡਾ ਆਪਣਾ ਜੀਵਨ ਉੱਚਾ ਸੁੱਚਾ ਪਵਿੱਤਰ ਹੋਵੇ। ਬੋਲ ਬਾਣੀ, ਰਹਿਣ ਸਹਿਣ, ਖਾਣ ਪੀਣ, ਵਰਤ ਵਰਤਾਓ, ਇਹ ਨਾਮ ਸਿਮਰਨ ਦੇ ਨਾਲ ਨਿਰਮਲ ਹੋ ਆਵੇ ਤੇ ਜੀਵਨ ਪਵਿੱਤਰ ਰਵੇ। ਬਾਣੀ ਦੇ ਵਾਕ ਨੇ, ਅੱਖਾਂ ਪਵਿੱਤਰ ਹੋਣ, ਕੰਨ ਪਵਿੱਤਰ ਹੋਣ, ਹੱਥ ਪਵਿੱਤਰ ਹੋਣ, ਪੈਰ ਪਵਿੱਤਰ ਹੋਣ, ਜੀਵਨ ਪਵਿੱਤਰ ਹੋਵੇ, ਹਿਰਦਾ ਪਵਿੱਤਰ ਹੋਵੇ। ਇਹ ਹੈ ਸਿਮਰਨ ਦੇ ਵਿੱਚੋਂ ਪ੍ਰਾਪਤ ਹੋਣ ਵਾਲਾ ਪਹਿਲਾ ਜੀਵਨ। ਦੂਜਾ ਹੈ ਖਲਕਤ ਨਾਲ ਪਿਆਰ। ਜਿਸ ਨੂੰ ਸਿਮਰਦੇ ਐ ਉਸ ਬਾਰੇ ਬਾਣੀ ਦਾ ਵਾਕ ਹੈ, ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਹਰ ਚੀਜ਼ ਦੇ ਵਿੱਚ ਨਾਮ ਹੈ, ਹਰ ਚੀਜ਼ ਦੇ ਵਿੱਚ ਵਾਹਿਗੁਰੂ ਦਾ ਵਜੂਦ ਮੌਜੂਦ ਹੈ। ਤਾਂ ਫਿਰ ਜਦੋਂ ਅਸੀਂ ਸਿਮਰਨ ਦੇ ਰਾਹੀਂ ਜੀਵਨ ਨੂੰ ਪਵਿੱਤਰ ਕਰਦੇ ਹਾਂ, ਤਾਂ ਹੁਣ ਸਾਰਿਆਂ ਦੇ ਵਿੱਚ ਉਸ ਪਵਿੱਤਰਤਾ ਨੂੰ, ਉਸ ਨਾਮ ਨੂੰ, ਉਸ ਵਜੂਦ ਨੂੰ, ਉਸ ਸੱਚੇ ਪਾਤਸ਼ਾਹ ਦੀ ਮੌਜੂਦਗੀ ਨੂੰ ਮਹਿਸੂਸ ਕਰੀਏ ਤੇ ਉਸ ਤਰ੍ਹਾਂ ਦਾ ਵਰਤ ਵਰਤਾਓ ਬਣਾਈਏ। ਸਤਿਗੁਰੂ ਮਿਹਰ ਦਇਆ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।